ਆਹ ਦੇਖੋ ਗਾਇਸ, ਦੁਪਹਿਰ ਦਾ ਟਾਈਮ ਆ ਤੇ ਸਾਨੂੰ ਫਤਿਹ ਕਹਿ ਰਿਹਾ
ਕਿਸ ਦੇ ਦੇ, ਕਿਸ ਦੇ ਦੇ ਤੂੰ? ਨਹੀਂ, ਕਿਸ ਨਹੀਂ ਦੇਣੀ।
ਜੇ ਕਿਸ ਦੇਗਾ ਤੇ ਅਮਨ ਕੁਲਚੇ ਲਿਆ ਕੇ ਦਿਓ, ਦੇਉਣੇ ਨਹੀਂ ਕੁਲਚੇ।
ਮੈਨੂੰ ਵੀ ਦੇ, ਮੈਨੂੰ ਵੀ ਨਾਲ।
ਐ ਨਹੀਂ, ਚੰਗੀ ਤਰ੍ਹਾਂ ਐਨ ਪਤਾ ਗੱਲਾਂ ਚੱਟ ਕੇ ਕੁਲਵਿੰਦਰ ਦੀਆਂ, ਪਾਪਾ ਦੀਆਂ ਗੱਲਾਂ ਐਨ ਚੱਟ ਕੇ ਪੂਰੀਆਂ ਮਿੱਟੀ ਵਾਲੀਆਂ।
ਮੈਂ ਚੰਗੀ ਤਰ੍ਹਾਂ ਮੂੰਹ ਦੇ ਵਿੱਚ ਵੜਨਾ।
ਐ ਗੰਦੀਆਂ ਗੰਦੀਆਂ ਐ ਨਾ ਤੇ।
ਲਿਪਸ ਕਿਸੇ ਦੇਣੀ ਪਊਗੀ, ਲਿਪਸ ਕਿਸੇ।
ਹਾਂ,
ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ।
ਦੇਖਦੇ ਆ ਕੁਲਵਿੰਦਰ, ਦੇਖ ਵੇਖ ਅੱਜ ਕੀ ਕੀ ਬਣਾਣਾ।
ਮੈਨੂੰ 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 ਮੈਨੂੰ
ਹੈ ਨਹੀਂ, ਹੈ ਨਹੀਂ।
ਐ
ਬ੍ਰਸ਼ ਵੀ ਨਹੀਂ ਕੀਤਾ। ਆਏ ਹਾਏ ਕੁਲਵਿੰਦਰ, ਮੁਸ਼ਕ ਆਉਂਦੀ ਹੋਣੀ।
ਕੱਢ ਦੂੰਗਾ।
ਉਹ ਤਾਂ ਜੇ
ਚਲੋ ਆਪਾਂ
ਚੱਲ
ਮੈਂ ਹਾਂ ਕਰੂੰਗੀ ਤਾਂ ਪ੍ਰਧਾਨ ਨੇ ਜਾਣਾ।
ਹਾਂ।
ਬੁਲਟ ਤੇ ਜਾਣਾ।
ਕਹਿੰਦਾ ਦੱਸੋ ਉਹਨੂੰ, ਕਹਿ ਦੋ ਉਹਨੂੰ।
ਬੁਲਟ ਚਲਾ।
ਹਾਏ ਬੂਟ ਅਮਨ, ਅਮਨ
ਨਹੀਂ,
ਬੁਲਟ ਤੇ।
ਸ਼ੂ ਦੇ।
ਉਹਨੂੰ ਕਹੋ ਕਿ ਮੈਨੂੰ ਵੀ ਦੇਣੀ ਪਊਗੀ ਤਾਂ ਹੀ ਤੁਸੀਂ ਜਾਓਗੇ।
ਲਿਪਸਟਿਕ ਸੀ
ਹਾਂ
ਹਾਂ।
ਦੇ ਦੂੰਗਾ।
ਦੇ
ਲੈ ਲਓ, ਲਓ, ਆਜੋ, ਹੱਸਦੇ ਬੜੇ ਪਏ ਹੋ।
ਹਾਂ ਹਾਂ ਹਾਂ, ਇੱਕ ਹੋਰ ਇੱਧਰ ਕਰ ਦੇ ਹੁਣ।
ਹਾਏ, ਮੈਨੂੰ ਵੀ ਦੇਣੀ ਪਊਗੀ ਤਾਂ 100 ਰੁਪਏ ਦਊਂਗੀ,
ਇੱਧਰ
ਠੀਕ ਹੈ, ਠੀਕ
ਤਾਂ 100 ਰੁਪਏ ਦਊਂਗੀ
ਪੈਰ ਸੁਣਨ ਦੇਣੇ।
ਹੈ।
ਪੱਕਾ। ਪਤਾ ਕਿੰਨੀਆਂ? 5।
ਨਾ ਨਹੀਂ,
5 ਨਹੀਂ, ਹੁਣ 5 ਤਾਂ 100 ਰੁਪਏ ਦੇਣਾ, ਕੋਈ ਛੋਟੀ ਮੋਟੀ ਗੱਲ।
ਛੇਤੀ ਕਰ ਵਿਚਾਰੇ ਜਾਨ ਸੁੱਕੀ।
ਕਿੰਨੀਆਂ ਲਿਪਸਟਿਕ ਸੀ? 5।
ਹਾਂ, 5 ਤੇ ਫਿਰ ਮੇਰੀ ਵੀ ਲੈਣੀ ਪਊ, ਮੈਂ ਵੀ ਤੈਨੂੰ ਦਊਂਗੀ, ਠੀਕ ਹੈ?
ਠੀਕ ਹੈ, ਠੀਕ ਹੈ।
1, 2, 3, 5। ਲਿਪਸਟਿਕ ਲਾ ਕੇ
ਹੁਣ ਕੁਲਚੇ ਨਹੀਂ ਖਾਦੇ ਜਾਣੇ ਹੈਗੇ।
ਹੁਣ ਕੁਲਚੇ ਵਾਲੇ ਨੇ ਕਹਿਣਾ ਕਿ ਤੁਸੀਂ ਲਿਪਸਟਿਕ ਲਾ ਕੇ ਕਿਉਂ ਆਏ ਹੋ?
ਚਲੋ।
ਔਰ ਮੂੰਹ ਤੇਰਾ ਸਾਰਾ ਲਾਲ ਹੋ ਗਿਆ ਯਾਰ।
ਕੋਈ ਨਾ।
ਕੋਈ ਨਾ, ਕਿਉਂ ਨਹੀਂ।
ਜੋ ਉੱਥੋਂ ਮੇਰਾ ਪਰਸ ਲਿਆਓ, ਮੈਂ ਤੁਹਾਨੂੰ 100 ਰੁਪੀਸ ਦਵਾਂ।
ਉਹ
ਓਏ ਹੋਏ, ਕਿੰਨਾ ਚਾਅ ਚੜਿਆ ਪਿਆ ਈ। ਚਾਹ ਧਰਤੀ।
ਚਾਹ ਤਾਂ ਕੀ ਲੱਭਦੇ ਹੋ? ਆ ਜਾਓ ਦਵਾਂ, ਆ ਜਾ ਦਵਾਂ, ਆ ਜਾਓ ਦਵਾਂ, ਆ ਜਾਓ ਦਵਾਂ। ਓਏ ਹਾਏ, ਦੇਖ ਕੁਲਚੇ ਖਾਣੇ ਗਲਤ ਬਾਤ ਹੈ।
ਸਹੀ ਬਾਤ ਹੈ।
ਹੈਂ, ਸਹੀ ਬਾਤ ਹੈ ਨਾ?
ਚਲੋ ਚਲੋ।
ਦੀਦੀ ਸੁੱਤੀ ਪਈ ਹੈ, ਸੋ ਆ ਜਾਓ ਫਿਰ। ਨੋਜੀ ਚ ਫਿੰਗਰ ਪਾਈ ਸਾ। ਕਿਸਮਤ ਬੁਲਟ ਤੇ ਆ ਲੱਗੀ, ਕਹਿੰਦਾ ਮੇਰੀ ਕਿਸਮਤ ਨਹੀਂ ਹੈਗੀ। ਨਹੀਂ, ਸਕੂਟੀ ਤੇ ਜਾਓ, ਬੁਲਟ ਤੇ ਨਹੀਂ ਜਾਣਾ।
ਮੈਂ ਗੱਡੀ ਲੈ ਗਏ ਸੀ।
ਗੱਡੀ ਲੈ ਗਏ ਨੇ। ਹਾਂ, ਲੈ ਚੱਪਲ ਵੀ ਲੱਭ ਕੇ ਦੇ ਰਿਹਾ।
ਆਲੂ ਆਪਾਂ ਚੱਪਲ।
ਉਹ ਬੜਾ ਸੁੱਕਾ ਹੋ ਜਾਂਦਾ ਇਹ।
ਹਾਂ, ਦੇ ਤਾਂ ਸਹੀ। ਆ ਦੇ ਦੇ।
ਦੇਖ ਦੇਖ, ਹੱਥ 'ਚ ਫੜਾਊਗਾ ਚੱਪਲ।
ਬੁਲਟ ਤੇ ਜਾਣ ਦੇ ਚੱਕਰਾਂ 'ਚ ਸਾਰਾ ਕੰਮ ਹੋ ਰਹੇ ਨੇ।
ਹੋਰ ਕਿਤੇ ਮੈਂ ਕਹਿੰਦੀ
ਚੱਲ ਅਮਨ, ਥੋੜ੍ਹਾ ਜਿਹਾ ਇੱਥੋਂ ਸਾਫ਼ ਜਿਹਾ ਕਰੀਏ ਆਪਾਂ।
ਇੱਥੇ ਸਾਫ਼
ਪਹਿਲਾਂ ਜਵਾਕਾਂ ਦੇ ਲਈਏ ਖਾਣ ਨੂੰ। ਰਾਤ ਨੂੰ ਕੀ ਬਣਾਣੀ ਸਬਜ਼ੀ?
ਕੀ ਪਤਾ।
ਇੱਕ ਕਮੈਂਟ ਆਇਆ ਇਹ, ਤੁਸੀਂ ਕਹਿੰਦੇ ਉਹ ਤਾਂ ਬਜ਼ੁਰਗਾਂ ਕੋਲ ਰੋਟੀਆਂ ਕਾਹਤੋਂ ਬਣਾਉਂਦੇ, ਤੁਸੀਂ ਆਪ ਨਹੀਂ ਬਣਾ ਸਕਦੀਆਂ? ਲੈ ਦੱਸ।
ਮੇਰਾ ਫੋਨ ਫੋਨ ਕਰ ਗਿਆ।
ਨਹੀਂ, ਅਸੀਂ ਨਹੀਂ ਬਣਾ ਸਕਦੇ।
ਨਹੀਂ, ਪਹਿਲੀ ਗੱਲ ਤੇ ਇਹ ਹੈ ਕਿ ਸੋਚੋ ਤੁਸੀਂ ਜਾ ਕੇ ਦੇਖੋ, ਅਸੀਂ 90-90 ਸਾਲਾਂ ਦੇ ਜਿਹੜੇ ਇਕੱਲੇ ਬਜ਼ੁਰਗ ਵਿਚਾਰੇ ਬਾਹਰ ਦਿਹਾੜੀਆਂ ਕਰਦੇ ਫਿਰਦੇ ਨੇ, ਤੇ ਜੇ ਆਪਣੇ ਘਰੇ ਰੋਟੀਆਂ ਆਪਾਂ ਲਾ ਲਾਂਗੇ ਤੇ ਕਿੱਡੀ ਕੁ ਗੱਲ ਹੈ, ਹੈਂ?
ਹਾਂ, ਨਾਲੇ ਆਪਣੀ ਖੁਸ਼ੀ ਨਾਲ ਲਾਉਂਦੇ, ਸਾਡੇ ਕੋਈ ਜ਼ਬਰਦਸਤੀ ਕੋਈ ਕੰਮ ਨਹੀਂ ਕਰਦਾ ਹੈਗਾ।
ਹਾਂ, ਮੈਂ ਤਾਂ ਸੁਣ ਕੇ ਹੈਰਾਨ ਆ ਲੋਕਾਂ ਦੀਆਂ ਗੱਲਾਂ, ਹਨਾ, ਲੋਕੀ ਕਿਵੇਂ ਇਹੋ ਜਿਹੀਆਂ ਗੱਲਾਂ ਕਰਦੇ।
ਸਾਡੇ ਘਰ ਨੂੰ ਪਤਾ ਵੀ ਸਾਡੇ ਘਰ ਦੇ ਬੱਚੇ ਕੰਮ ਕਰਦੇ ਨੇ, ਉਹਨਾਂ ਨੇ ਕਰਨਾ ਸਾਡੇ ਨਾਲ ਕੰਮ, ਠੀਕ ਹੈ।
ਹਾਂ, ਉੱਤੋਂ ਕਹਿ ਰਹੇ don't mind. ਦੇਖੋ, ਮਾਈਂਡ ਵਾਲੀ ਕੋਈ ਗੱਲ ਨਹੀਂ ਹੈਗੀ ਇੱਥੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਐਡੀ ਕੋਈ ਗੱਲ ਨਹੀਂ ਹੈਗੀ, ਫਿਰ ਕੀ ਹੋ ਗਿਆ, ਸਾਡੇ ਘਰ ਦੇ ਕੰਮ ਨੇ, ਉਹਨਾਂ ਦੇ ਬੱਚੇ ਨੇ, ਉਹ ਸਾਡੇ ਪੇਰੈਂਟਸ ਨੇ, ਅਸੀਂ ਉਹਨਾਂ ਦੇ ਬੱਚੇ ਹਾਂ, ਜੇ ਉਹਨਾਂ ਨੇ ਕਰ ਵੀ ਲਿਆ ਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਨਾਲੇ ਤੁਸੀਂ ਕਹਿੰਦੇ ਮਾਈਂਡ ਨਾ ਕਰੋ ਤੇ ਤੁਸੀਂ ਵੀ ਨਾ ਮਾਈਂਡ ਕਰਿਓ। ਦੇਖੋ, ਜਿੰਨਾ ਚਿਰ ਸਰੀਰ ਚੱਲਦਾ ਨਾ, ਮਸ਼ੀਨਰੀ ਏ, ਜਿੱਦਣ ਇਹ ਤੁਸੀਂ ਖੜਾ ਲਈ ਨਾ ਤੇ ਇਹਨੇ ਖੜ ਹੀ ਜਾਣਾ, ਠੀਕ ਹੈ ਨਾ?
ਹਾਂ, ਬਸ ਬਸ ਖੜ ਹੀ ਜਾਣਾ।
ਤੇ ਅੰਗ ਪੈਰ ਚੱਲਦੇ ਰਹਿਣ ਤਾਂ ਵਧੀਆ ਗੱਲ ਏ।
ਇਹ ਨਹੀਂ ਹੈਗਾ ਕਿ ਆਪਾਂ ਨਹੀਂ ਕੰਮ ਕਰਦੇ, ਅਸੀਂ ਮਤਲਬ ਉਦੋਂ ਵੱਧ ਹੀ ਕੰਮ ਕਰਦੇ ਹਾਂ, ਸਾਰਾ ਦਿਨ ਅਸੀਂ ਕੰਮ ਕਰਦੇ ਹਾਂ।
ਹਾਂ, ਹੋਰ
ਤੇ ਚਲੋ ਕਿਸੇ ਟਾਈਮ ਬੰਦਾ ਥੋੜ੍ਹੀ ਹੈਲਪ ਕਰ ਹੀ ਦਿੰਦਾ ਰੋਟੀ ਪਾਣੀ 'ਚ, ਤੇ ਕੋਈ ਵੱਡੀ ਗੱਲ ਨਹੀਂ।
ਸਵੇਰ ਦਾ ਖਾਣਾ ਸਾਡੀ ਮੰਮੀ ਬਸ ਫੁਲਕੇ ਬਣਾ ਦਿੰਦੇ, ਸਾਨੂੰ ਬਹੁਤ ਸਹਾਰਾ ਲੱਗ ਜਾਂਦਾ ਹੈ।
ਹਾਂ ਹਾਂ, ਬਾਕੀ ਹੁਣ ਸ਼ਾਮ ਦਾ ਸਾਰਾ ਅਸੀਂ ਕਰਨਾ, ਸ਼ਾਮ ਤੋਂ ਲੈ ਕੇ ਜੋ ਵੀ ਬੱਚਿਆਂ ਦੇ ਸਵੇਰ ਦਾ ਸਾਰਾ ਅਸੀਂ ਕੰਮ ਕਰਨਾ। ਨਹੀਂ, ਬੁਲਟ ਕਰ ਲਿਆ ਸਟਾਰਟ ਉਹਨਾਂ ਨੇ, ਚਲੇ ਗਏ ਨੇ।
ਚੱਲੇ ਫਿਰ।
ਨਹੀਂ ਤੇ ਤੂੰ ਇੱਧਰ ਪੱਗ ਦੱਬ ਕੇ ਬੰਨੀ ਹੈ ਤੇ ਅੱਖ ਤੇਰੀ ਨਾ ਛੋਟੀ ਲੱਗਣ ਡਈ, ਕਣੀ ਜੀ ਸੈੱਟ ਕਰ ਇਹਨੂੰ। ਹੁਣ ਸਹੀ ਹੈ। ਕਿ ਇੱਕ ਅੱਖ ਛੋਟੀ ਤੇਰੀ, ਤੇਰੇ ਵੱਡੇ ਪਾਪਾ ਵਾਂਗੂ ਉਹਦੀ ਵੀ ਇੱਕ ਅੱਖ ਛੋਟੀ ਪਾਪਾ ਦੀ।
ਉਹ ਦੋਨੇ ਹੀ ਛੋਟੀਆਂ ਨੇ ਕਿ ਇਹ ਜਿਹੇ ਨੇ,
ਨਹੀਂ, ਇੱਕ ਜ਼ਿਆਦਾ ਛੋਟੀ ਹੈ, ਇੱਕ ਤਾਂ ਜਮਾਂ ਹੀ ਛੋਟੀ, ਦਿਖਦਾ ਹੀ ਹੈ ਨਹੀਂ ਕੁਛ।
ਦੋਨੇ ਹੀ ਛੋਟੀਆਂ।
ਤੂੰ ਕਿੱਥੇ ਚੱਲਿਆ ਤਿਆਰ ਹੋ ਕੇ? ਟਿਊਸ਼ਨ? ਹਾਏ, ਟਿਊਸ਼ਨ ਦਾ ਟਾਈਮ ਹੋਇਆ 3:30 ਹੋਏ ਨੇ, ਅੱਧਾ ਘੰਟਾ ਪਿਆ ਪਹਿਲਾਂ ਹੀ।
3:30, ਅੱਜ ਛੇਤੀ ਬੁਲਾਇਆ।
ਕਿਉਂ, ਅੱਜ ਕੀ ਹੈ?
ਕੱਲ੍ਹ ਪੇਪਰ ਹੈ, ਟੈਸਟ ਹੈ।
ਅੱਛਾ, ਠੀਕ ਹੈ। ਲੋ ਗਾਈਸ, ਆਪਾਂ ਨੇ ਚਾਹ ਰੱਖਤੀ ਹੈ ਤੇ ਚਾਹ ਬਣ ਚੱਲੀ ਬਸ ਸਾਡੀ, ਤੇ ਸਾਡੇ ਬੰਦੇ ਗਏ ਨੇ। ਮੈਂ ਕਿਹਾ ਕਿ ਪਰੌਂਠੀਆਂ ਲਾ ਦਿੰਦੇ ਹਾਂ, ਕਹਿੰਦੇ ਨਹੀਂ, ਅਸੀਂ ਖਾਣੇ ਹੀ ਕੁਲਚੇ ਨੇ ਵੈਸੇ ਤੇ ਕੁਲਚੇ ਨਹੀਂ ਖਾਣੇ ਚਾਹੀਦੇ, ਪਰ ਹੁਣ ਕਹਿੰਦੇ ਜਦੋਂ ਖਾਣੇ ਹੀ ਕੁਲਚੇ ਨੇ ਆਪਾਂ।
ਉਹ ਛੋਟਾ ਜਿਹੜਾ ਉਹ
ਹਾਂ, ਉਹ ਨਿੱਕਾ ਕਹਿੰਦਾ ਕੁਲਚੇ ਹੀ ਖਾਣੇ ਨੇ, ਬੂਟ ਬਾਟ ਪਾ ਕੇ ਉਹ ਪੂਰਾ ਤਿਆਰ ਸ਼ਿਆਰ ਹੋ ਕੇ ਗਿਆ ਨਾਲ।
ਬੁਲਟ ਤੇ ਜਾ ਕੇ ਗਿਆ, ਉਹ ਕੁਲਚਾ ਭਾਵੇਂ ਨਾ ਹੀ ਖਾਵੇ।
ਹਾਂ, ਉਹ ਬੁਲਟ ਦੇ ਚੱਕਰਾਂ 'ਚ ਗਿਆ ਉਹ ਕਿ ਮੈਂ ਬੁਲਟ ਤੇ ਜਾਵਾਂਗਾ, ਤਾਂ ਕਰਕੇ। ਲੋ ਜੀ, ਚਾਹ ਆਪਣੀ ਰਿੱਝ ਗਈ ਹੈ ਤਾਂ ਹੁਣ ਪਾ ਲਈ ਆਪਾਂ ਮਿੱਠਾ ਪੱਤੀ। ਕੁਲਚੇ ਆਉਂਦੇ ਨੇ, ਮਿੱਠਾ ਪਾਤੀ ਤੇਰੀ ਜ਼ਬਾਨ ਤਿੜਕੀ ਜਾਂਦੀ, ਪਤਾ ਨਹੀਂ ਕੀ ਕੀ ਮੂੰਹ ਚੋਂ ਨਿਕਲੀ ਜਾ ਰਿਹਾ, ਰੱਬ ਜਾਣੇ।
ਚਪਾਤੀ ਪਾਤਾ।
ਮਿੱਠਾ ਪਾਤੀ ਪਾਤਾ ਤੇ ਦੁੱਧ ਵੀ ਪਾਤਾ, ਬਸ ਹੁਣ ਆਪਣੀ ਖੰਡ ਰਹਿ ਗਈ, ਉਹ ਪਾਤੀ ਤੇ ਫਿਰ ਆਪਣੇ ਕੁਲਚੇ ਆਉਂਦੇ ਤੇ ਫਿਰ ਆਪਾਂ ਖਾਂਦੇ ਹਾਂ ਤੇ ਨਾਲੇ ਤੁਹਾਨੂੰ ਖਵਾਉਂਦੇ ਹਾਂ, ਠੀਕ ਹੈ ਜੀ।
ਮੈਨੂੰ ਕੱਲ੍ਹ ਨਾ ਉਹ ਨਹੀਂ ਮਿਲਿਆ ਸੀ ਮੇਰੀ ਚੱਪਲਾਂ, ਤੇ ਤੁਸੀਂ ਪਾ ਗਏ ਸੀ ਚੱਪਲਾਂ ਮੇਰੀਆਂ।
ਹੈਂ, ਉਹ ਆਹੀ ਦੋਨੇ ਜਣੀਆਂ।
ਮੈਂ ਕੱਲ੍ਹ ਬੂਟ ਪਾ ਕੇ ਗਿਆ।
ਹਾਂ, ਕੱਲ੍ਹ ਅਸੀਂ ਦੋਨੇ ਜਣੀਆਂ ਚੱਪਲਾਂ 'ਚ ਗਈਆਂ ਸੀ।
ਬੰਦਿਆਂ ਚੱਪਲਾਂ ਪਾ ਗਏ ਸੀ ਦੋਨੇ ਹੀ।
ਅਸੀਂ ਦੋਨੇ ਜਣੇ, ਮੈਂ ਕਾਲੀ ਪਾਈ ਤੇ ਮੰਮਾ ਨੇ ਨੀਲੀ ਪਾਈ।
ਹਾਂ, ਦੋਨੇ ਮੇਰੀਆਂ ਪਾ ਗਏ।
ਨੀਲੀ ਭਾਈ।
ਤੇ ਭਾਈ ਨੇ ਵਿਚਾਰੇ ਨੇ ਸਾਨੂੰ ਦੁਕਾਨ ਵਾਲੇ ਨੇ ਦੇਖ ਕੇ ਆ ਚੱਪਲ ਦੇਤੀ ਅਮਨ ਨੇ ਜਿਹੜੀ ਪਾਈ ਹੋਈ ਹੈ।
ਕਹਿੰਦਾ ਬੀਬੀ ਤੂੰ ਆਹ ਚੱਪਲ ਪਾ ਕੁੜੀਆਂ ਵਾਲੀ।
ਹਾਂ, ਹੋਰ ਤੂੰ ਕਹਿੰਦਾ ਬੰਦਿਆਂ ਵਾਲੀ ਕਿਉਂ ਪਾਈ ਹੋਈ?
ਤੇ ਹੁਣ ਕਹਿੰਦਾ ਬੇਅਕਲੀ ਪਈ ਪਈ ਹੈ ਮੈਨੂੰ ਕਹਿੰਦਾ।
ਹਾਏ ਹਾਏ, ਹੋਰ ਸੂਟ ਹੈ ਨਹੀਂ, ਇਹਨੂੰ ਪ੍ਰੈਸ ਕਰਨਾ ਸੌਖਾ ਪਿਆ ਕਿਤੇ।
ਗੁੱਸਾ ਵੀ ਇੰਨਾ ਚੜਦਾ, ਮੈਂ ਤੈਨੂੰ ਦੱਸ ਨਹੀਂ ਸਕਦੀ।
ਨਹੀਂ, ਸਿੰਮੂ ਦਾ ਸੂਟ ਦੇਣਾ, ਲੈ ਆਈ।
ਤੇ ਕੀ ਲਿਆਵਾਂ ਰੰਗ ਰੁੰਗ ਨੂੰ ਪੁੱਛ ਲੈਣਾ ਚਾਹੀਦਾ।
ਮੈਂ ਦੱਸਣੀ ਆ, ਬਾਂਧਨੀ ਤੇ ਉਹਦਾ ਰੈਡੀ ਕਰਵਾਉਣਾ ਵਿਚਾਰੀ ਦਾ।
ਬਾਂਹ ਨਹੀਂ ਦੇ।
ਹਾਂ, ਬਾਂਧਨੀ ਤੇ ਰੈਡੀ ਕਰਵਾਉਣਾ। ਕਹਿੰਦੀ ਮੰਮੀ ਨੂੰ ਭੇਜੋ, ਉਹਨੇ ਡਿਜ਼ਾਈਨ ਭੇਜ ਰੱਖਿਆ, ਕਰਵਾ ਦਿੰਦੇ ਆਪਾਂ ਰੈਡੀ ਉਹਨੂੰ।
ਉਹਨੂੰ ਬੇਬੀ ਪਿੰਕ ਹੀ ਹੋਊਗਾ ਬਾਂਧਣੀ ਤੇ।
ਇੱਕ ਕਲਰ ਭੇਜਿਆ, ਮੈਂ ਚੈੱਕ ਕਰਦੀ ਹਾਂ WhatsApp ਤੇ। ਪਰਨੀਤ, ਮੈਸੇਜ ਆ ਰਹੇ ਨੇ ਉੱਧਰ।
ਠੀਕ ਹੈ।
ਲਓ, ਨਿੰਬੂ ਨਿੰਬੂ ਹੋ ਗਏ। ਆਪਾਂ ਕੱਲ੍ਹ ਨਿੰਬੂ ਲੱਭਦੇ ਹਾਂ ਪਨੀਰ ਬਣਾਉਣ ਨੂੰ। ਪਹਿਲਾਂ ਚੇਤਾ ਨਹੀਂ ਰਿਹਾ ਕੁਲਚਿਆਂ ਵਾਲੇ ਕੋ ਮੰਗ।
ਤੁਹਾਡੇ ਵਾਸਤੇ ਕੁਲਚੇ ਲੈ ਕੇ ਨਹੀਂ ਆਇਆ ਮੈਂ, ਆਪਣੇ ਵਾਸਤੇ ਲੈ ਆਇਆ ਬਸ।
ਅੱਛਾ ਜੀ, ਹਾਂ, ਇਹ ਤਾਂ ਕੰਮ ਗਲਤ ਆ ਯਾਰ।
ਹਾਂ। ਨਹੀਂ, ਕੰਮ ਗਲਤ ਨਹੀਂ, ਕੰਮ ਸਹੀ ਹੈ।
ਅਮਨ,
ਅਮਨ ਨੇ ਆਪ ਹੀ ਕਿਹਾ ਸੀਗਾ, ਕਹਿੰਦਾ ਤੂੰ ਲੈ, ਉਹ ਤਾਂ ਬੱਚਿਆਂ ਵਾਸਤੇ ਦਿੱਤੇ, ਮੈਂ ਵੀ ਬੱਚੇ ਹੀ ਹਾਂ।
ਮੈਂ ਪੈਸੇ ਦਿੱਤੇ ਸੀ ਤੈਨੂੰ, ਦੇਖ ਲੈ ਫਿਰ। ਲੈ, ਜਦੋਂ ਬੱਚਾ ਹੈ, ਮੈਂ ਆਪਣੇ ਵਾਸਤੇ ਵੀ ਦਿੱਤੇ ਸੀ।
ਹੋਰ ਤੁਹਾਡਾ ਬੱਚਾ ਹੀ ਹਾਂ ਮੈਂ ਵੀ।
ਇਹਦਾ ਕੰਮ ਖਰਾਬ ਕਰਤਾ ਤੂੰ। ਆਏ ਹਾਏ, ਅਸੀਂ ਤਾਂ ਮੂੰਹ ਸਵਾਰਦੇ ਰਹਿ ਗਏ। ਤਾਂ ਕੋਈ ਨਾ, ਬੁਰਕੀ ਬੁਰਕੀ ਤੁਹਾਡੇ ਚੋਂ ਲੈ ਲਾਂਗੇ ਅਸੀਂ, ਠੀਕ ਹੈ।
ਠੀਕ ਹੈ।
ਲੋ ਗਾਇਸ, ਚਾਹ ਆਪਾਂ ਨੇ ਪੀ ਲਈ ਹੈ। ਚਾਹ ਪੀ ਪੂ ਕੇ ਬੈਠ ਗਏ ਹਾਂ, ਕੁਲਚੇ ਵੀ ਖਾ ਲਏ। ਕੁਲਚੇ ਸਿਰਫ ਬੱਚਿਆਂ ਵਾਸਤੇ ਲਿਆਇਆ ਸੀ ਕੁਲਵਿੰਦਰ। ਤੇ ਹੁਣ ਬਸ ਅਸੀਂ ਕਰਦੇ ਹਾਂ ਜੀ ਤਿਆਰੀ ਰਾਤ ਦੇ ਰੋਟੀ ਪਾਣੀ ਦੀ। ਅਮਨ ਨੇ ਤਾਂ ਚਲੇ ਜਾਣਾ ਬਾਜ਼ਾਰ ਤੇ ਦੇਖਦੇ ਹਾਂ ਕੀ ਬਣਾਉਣਾ। ਬਾਕੀ ਪਿੱਛੇ ਭਰਤ ਵਾਲੇ ਵੀ ਲੱਗੇ ਹੋਏ ਨੇ, ਟਰਾਲੀਆਂ ਡਏ ਨੇ ਸਿੱਟਣ। ਤੇ ਅਜੇ ਸਾਡਾ ਮਿਸਤਰੀ ਫਿਰ ਨਹੀਂ ਕੋਈ ਦੱਸ ਰਿਹਾ ਸਾਨੂੰ ਕਿਵੇਂ ਕਰਨਾ। ਰੋਜ਼ 2-4 ਦਿਨ, 2-4 ਦਿਨ ਕਹਿ ਦਿੰਦੇ ਨੇ। ਤੇ ਬਾਕੀ ਦੇਖਦੇ ਹਾਂ ਹੁਣ ਕੀ ਸਲਾਹ ਬਣਦੀ ਹੈ। ਸਲਾਹ ਇਹ ਬਣ ਰਹੀ ਹੈ ਕਿ ਕੰਮ ਸ਼ੁਰੂ ਕਰਾ ਕੇ ਤੇ ਅਸੀਂ ਉੱਥੇ ਚਲੇ ਜਾਵਾਂਗੇ, ਕਿਉਂਕਿ ਅਵਤਾਰ ਨੂੰ ਡੇਲੀ ਅਪ ਡਾਊਨ ਕਰਨਾ ਔਖਾ ਹੈ। ਬਾਕੀ ਜਿਵੇਂ ਵੀ ਜੋ ਵੀ ਗੱਲਬਾਤ ਹੋਈ ਤੁਹਾਨੂੰ ਦੱਸਦੇ ਰਵਾਂਗੇ, ਤੁਸੀਂ ਬਣੇ ਰਹੋ ਵਲੌਗ 'ਚ।
ਉਹਦਾ ਤੁਰ ਗਿਆ ਸੱਚ।
ਲਓ ਜੀ, ਜਿਹੜੇ ਕਹਿੰਦੇ ਨੇ ਕਿ ਭੈਣਾਂ ਦੇ ਬੁਟੀਕ ਤੇ ਕੰਮ ਹੀ ਹੈ ਨਹੀਂ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਜੀ, ਉਹ ਧੰਨ ਗੁਰੂ ਨਾਨਕ ਦੀ ਇੰਨੀ ਕਿਰਪਾ ਤੇ ਪਰਮਾਤਮਾ ਚਲੋ ਅੱਗੇ ਵੀ ਕਿਰਪਾ ਬਣਾਈ ਰੱਖੇ।
ਮੈਂ ਵੀ ਕਹਿਣ ਲੱਗੀ ਹਾਂ, ਮੈਂ ਚੁੱਪ ਕਰ ਗਈ।
ਉਹ ਡਾਇਲੌਗ ਬੜਾ ਮਸ਼ਹੂਰ ਹੋਇਆ, ਸਾਡਾ ਫਤਿਹ ਬੋਲਦਾ, ਗੁਰੂ ਨਾਨਕ ਕਾ ਦਿਆ ਹੋਇਆ ਸਭ ਕੁਝ ਹੈ, ਹਨਾ? ਉਹ ਤਾਂ ਗੱਲ ਅੱਡ ਹੈ, ਮੈਂ ਕਿਹਾ ਗੁਰੂ ਨਾਨਕ ਕਾ ਦਿਆ ਕੁਛ ਕੁ
ਐ ਅਮਨ, ਐ ਪੜਦੀ ਦੁਨੀਆ ਮੂੰਹ ਚੋਂ ਕੱਢੀ ਗੱਲ ਨੂੰ।
ਉਹੀ ਤਾਂ ਗੱਲ ਹੈ, ਮੇਰੇ ਮੂੰਹ ਸੇ ਨਿਕਲ ਗਿਆ ਗਲਤੀ ਸੇ, ਉਹ ਗਲਤ ਹੋ ਗਿਆ ਕੰਮ।
ਮੈਂ ਵੀ ਆਖਾਂ ਕੀ ਮੁੱਦਾ ਚੱਲਣ ਡਿਆ, ਕਿੱਧਰ ਲੱਗ ਅੱਜ ਤਿੰਨ ਬੰਦੇ ਨੇ ਏਦਾਂ ਹੋਇਆ।
ਇੱਧਰ ਰਾਤ ਨੂੰ ਪਏ, ਇੱਧਰ ਰਾਤ ਨੂੰ।
ਪਹਿਲਾਂ ਦਮਨ ਬੁਟੀਕ ਵੱਲੋਂ ਨਹੀਂ ਆਈ ਹੈਗੀ, ਗੇਟ ਬੰਦ ਸੀ।
ਹਾਂ।
ਫਿਰ ਇਹ ਮੈਨੂੰ ਕਹਿੰਦੀ ਟਰਾਲੀ ਵਾਲੇ ਨੂੰ ਪਰਚੀਆਂ ਦੇਣੀਆਂ ਸੀ। ਮੈਂ ਕਿਹਾ ਟਰਾਲੀ ਵਾਲੇ ਤੇਰੇ ਨਾਲ ਧੋਖਾ ਨਾ ਕਰ ਜਾਣ ਵੀ ਤੈਨੂੰ ਕਿਤੇ ਕਹਿਣ ਘੱਟ ਪਰਚੀਆਂ ਦੇਣਗੇ ਇਹ ਤੇ ਉਹਨਾਂ ਨੇ।
ਹਾਂ, ਆ ਦੇ ਗਗਨ ਮੈਨੂੰ ਆਂਦੀ, ਲੈ ਦੱਸ।
ਪ੍ਰੈਸ ਬੰਦ ਕਰ ਦੋ।
ਗਗਨ ਮੈਨੂੰ ਕਹਿੰਦੀ ਤੈਨੂੰ ਘੱਟ ਪਰਚੀਆਂ ਦਿਖਾ ਦੇਣਗੇ ਕਿ ਅਸੀਂ ਤੂੰ ਘੱਟ ਦਿੱਤੀਆਂ। ਮੈਂ ਕਿਹਾ ਤਾਂ ਘਾਟਾ ਉਹਨਾਂ ਨੂੰ, ਟਰਾਲੀਆਂ ਵੱਧ ਸੁੱਟੀਆਂ ਜਾਣੀਆਂ।
ਗੱਡੀ 'ਚ ਨਾ ਉਹ ਮੂਹਰੇ ਏਅਰਿੰਗ ਜੇ ਪਏ ਨੇ, ਉਹ ਕੱਢ ਕੇ ਲਿਆਓਗੇ?
ਉੱਥੇ ਨਹੀਂ ਆਪਣੀ ਲਿਖੀ ਬੜੀ।
ਲਓ ਜੀ, ਬਾਸੀਆਂ ਦੇ ਬੁਟੀਕ ਤੇ ਕੰਮ ਦਾ ਘਾਟਾ ਨਹੀਂ, ਕੰਮ ਦਾ ਵਾਧਾ ਹੀ ਪਰਵਾਏ ਪਰਮਾਤਮਾ।
ਬੰਦਿਆਂ ਦਾ ਘਾਟਾ ਵਾ ਬੁਟੀਕ ਤੇ, ਬੰਦੇ ਚਾਹੀਦੇ ਸਾਨੂੰ ਹੈਲਪਰ ਵਾਲੇ ਬਸ ਹੋਰ।
ਆਹੋ, ਬੰਦੇ ਬਾਹਰ ਬੁਟੀਕ ਬਣ ਜੇ ਫਿਰ ਆਪਾਂ ਨੂੰ ਹੈਲਪ ਵਾਸਤੇ ਚਾਹੀਦੀਆਂ ਕੁੜੀਆਂ ਚਾਹੀਦੀਆਂ ਨੇ ਜਿਹੜੀਆਂ ਸਾਡੀ ਹੈਲਪ ਕਰ ਸਕਣ
ਉਹਦੇ ਪੁੱਤ
ਤੇ ਸਾਡਾ ਨਾਲ ਕੰਮ ਖਿੱਚ ਸਕਣ ਦੱਬ ਕੇ।
ਵਾਹਨ।
ਵਾਹ ਚੱਲਦਾ।
ਗਿਣੀ ਅਮਨ ਮੜ ਜੇ ਇੱਧਰਲੇ ਥਾਣ ਗਿਣੀ ਮੜ ਜੇ।
ਕੀ?
ਇਹ ਸਾਰੇ ਆਪਣੇ ਬਾਹਰਲੇ ਮੁਲਕਾਂ ਵਾਲੇ ਕੋਰੀਅਰ ਨੇ।
ਉੱਥੇ ਕਰਨੀ ਆ ਚੱਲੀਏ।
ਪਤਾ ਬਾਹਰਲੇ ਮੁਲਕਾਂ ਵਾਲੇ ਹੀ ਨੇ, ਹੋਰ ਕਿਆ।
ਪਿੰਦਰ, ਜੁੱਤੀਆਂ ਵੀ
ਸਾਰਾ ਕੁਛ ਹੀ ਤਾਂ
ਆ ਜਾਓ।
ਚਾਦਰ 'ਚ ਬੰਨ ਕੇ ਲੈ ਚਲੋ ਪੰਡ, ਲਿਫਾਫਿਆਂ ਨਾਲ ਨਹੀਂ ਸਰਨਾ। ਦੋ। ਲਓ ਜੀ, ਕੂਲਰ ਚੱਲਣ ਲੱਗਾ ਜਿਹੜਾ ਆਇਆ ਤੁਸੀਂ ਦੇਖਿਆ ਸਾਡੇ ਦੂਜੇ ਚੈਨਲ ਤੇ, ਤੇ ਹੁਣ ਦੇਖਦੇ ਆ ਇਹ ਕਿੰਨਾ ਕੁ ਕਾਮਯਾਬ ਹੈ। ਨਹੀਂ ਤਾਂ ਵਿਚਾਰਲਾ ਕਮਰਾ ਗਰਮ ਹੈ, ਉੱਥੇ ਲਾ। ਇੱਧਰ ਤੇ ਏਸੀ ਦੀ ਕੂਲਿੰਗ ਆ ਜਾਣੀ ਦਮੂ, ਏਸੀ ਦੀ ਕੂਲਿੰਗ ਆ ਜਾਣੀ। ਲਓ ਜੀ, ਸਟਾਰਟ ਹੋ ਗਿਆ ਸੀ।
ਡਿਸਕੋ।
ਇਹ ਰਸੋਈ ਚ ਲਾ ਲਿਆ ਕਰੇ ਰੋਟੀਆਂ ਬਣਾਉਣ, ਅੱਜ ਲਾਵਾਂਗੇ। ਵਾਓ, ਸਟੀਮ ਨਿਕਲਦੀ ਹੈ ਦਮਨ।
ਵਾਓ,
ਸਟੀਮ ਨਹੀਂ, ਪਾਣੀ ਵਾ। ਆਹੋ, ਸਟੀਮ ਪਾਣੀ।
ਦੇਖੋ।
ਨਹੀਂ ਯਾਰ, ਹਵਾ ਤਾਂ ਮਾਰ ਰਿਹਾ। ਮਾਰ ਇੱਧਰ ਮੈਨੂੰ ਲਾ ਨਾ, ਇਹਦੀ ਤਾਰ ਹੀ
ਸਪੀਡ ਵੀ ਵਧਾ ਸਕਦੇ ਆ।
ਐਡੀ ਸਪੀਡ ਲਾ ਦਈਏ।
ਬੜੀ ਛੋਟੀ ਹੈ ਤੇ ਗਗਨ ਦੇ ਸਟੀਮ ਨਿਕਲਦੀ। ਕਮਲਿਆਂ ਦੇ ਘਰ ਕਮਲਾ ਕੁਛ ਆ ਗਿਆ, ਕਮਲਿਆਂ ਦੇ ਘਰੇ ਕੂਲਰ ਆਇਆ।
ਵਧੀਆ ਹਵਾ।
ਓਏ, ਗਰਮ ਹਵਾ ਮਾਰਦੇ ਇਹਦੇ ਨਾਲ।
ਨਹੀਂ।
ਇਹ ਤੁਸੀਂ ਸਰਦੀ 'ਚ ਗਰਮ ਵੀ ਲੈ ਸਕਦੇ ਹੋ ਹਵਾ, ਇਹ ਉਵੇਂ ਦਾ ਕੂਲਰ ਹੈ। ਕਿੰਨੇ ਦਾ ਮੰਗਾਇਆ ਪ੍ਰਨੀਤ?
500 500।
ਚਾਰ ਪੰਜ ਲਿਆ ਕੇ ਇਹੀ ਲਾ ਲਓ ਕਮਰਿਆਂ 'ਚ।
ਇਹ ਸਿੱਧਾ ਤੇ ਕਰ ਲਓ ਵੀ ਉਦੋਂ ਦੀ ਹਵਾ ਉੱਤੇ ਜਾਂਦੀ ਹੋਣੀ।
ਦਿਮਾਗ ਮੋਟਾ।
ਪਰੇ ਮੈਂ ਕਦੋਂ ਦੀ ਵੇਖਣ ਦੀ ਵੀ ਹੁਣ ਮੂੰਹ ਅੱਗੇ ਕਰ। ਨਹੀਂ, ਬੰਦਾ ਰੋਟੀਆਂ ਪਕਾਉਂਦਾ ਐ ਕਰਿਆ ਕਰੇ ਕਿ ਗਾਂਹ ਜਾਇਆ ਕਰੇ।
ਨਹੀਂ, ਕਿਸੇ ਚੀਜ਼ ਦੇ ਉੱਤੇ ਲਾਣਾ ਪੈਣਾ ਟੇਬਲ ਤੇ।
ਇਹ ਜਿਹੜੀ ਜਿੰਨੀ ਕਿਹਦੀ ਹਵਾ ਆਉਂਦੀ, ਅੱਗੇ ਬੰਨਣਾ ਪੈਣਾ ਮੂੰਹ ਦੇ ਨਾਲ ਹੀ।
ਖੜ ਜਾ, ਖੜ ਜਾ, ਖੜ ਜਾ। ਹਵਾ ਆਉਂਦਾ ਬਸ, ਆਹ ਹੀ ਆਉਂਦਾ ਕੱਲਾ ਬੰਦ।
ਗਗਨ, ਗੈਸ ਬੰਦ ਕਰੇ ਐ ਕੁੜੀ।
ਇਹ ਚ ਗਰਮ ਪਾਣੀ ਪਾ ਕੇ ਮੂੰਹ ਨੂੰ ਭਾਫ ਦੇ ਦਿਆ ਕਰੇ, ਹੋਰ ਤੇ ਕੁਛ ਨਹੀਂ।
ਹਾਂ, ਜਿਵੇਂ ਫੇਸ਼ੀਅਲ ਕਰਨਾ ਹੋਏ ਉਹ। ਆ ਦੇਖ ਕੈਮਰੇ ਦੀ ਕਲੈਰਿਟੀ ਦੇ। ਲਓ ਜੀ, ਭਰਤ ਪੈਣੀ ਤੁਹਾਨੂੰ ਦਿਖਾਇਆ ਸੀ ਉਤਾਰਨੇ ਸਵੇਰੇ ਸ਼ੁਰੂ ਹੋ ਗਈ ਤੇ <laughs> ਸ਼ੁਰੂ ਹੁੰਦੀ ਮੈਨੂੰ ਲੱਗਦਾ ਪੈਲੀ 'ਚ ਹੀ ਪਾ ਦੇਣੀ ਉਹਨਾਂ ਨੇ, ਕਿਉਂਕਿ ਉਧਰ ਹਜੇ ਕੋਈ ਕੰਮ ਨਹੀਂ ਸਟਾਰਟ ਕੀਤਾ ਸਾਡੇ ਮਿਸਤਰੀਆਂ ਨੇ।
ਹੋਰ
Very good Fateh, very good. ਆ ਫਤਿਹ ਵਰਗਿਆਂ ਨੇ ਹੀ ਦੱਬ ਦੇਣੀ ਸੀ ਜੇ ਨੀਆਂ ਭਰੀਆਂ ਹੁੰਦੀਆਂ ਪਾਣੀ ਛੱਡ ਛੱਡ ਕੇ।
ਹੋਰ ਕੀ, ਸਹੀ ਗੱਲ ਹੈ।
ਚਲ ਆ ਜਾਓ, ਤੇ ਅਸੀਂ ਆ ਗਏ ਹਾਂ ਜੀ। ਰੋਜ਼ ਸੈਰ ਕਰਨ ਆਉਣਾ ਹੀ ਆਉਣਾ, ਬਾਕੀ ਭਾਵੇਂ ਕੰਮ ਹੋਣ ਨਾ ਹੋਣ, ਸੈਰ ਕਰਨ ਆਪਾਂ ਨੇ ਆਉਣਾ ਆਉਣਾ।
ਵਾਹ ਵਾਹ, ਰੁਟੀਨ ਬਣਾਈ। ਹਾਂ, ਨਹੀਂ ਪਰ ਅਸੀਂ ਸਾਰਾ ਕੰਮ ਕਰਕੇ ਆਏ ਆ।
ਤੇ ਚਲੋ ਜੀ, ਸੈਰ ਕਰ ਲਈਏ, ਫਿਰ ਮਿਲਦੇ ਆ। ਮੈਨੂੰ ਲੱਗਦਾ ਓਏ ਤੂੰ ਕੀ ਕਰਨਾ ਸੀ ਸਾਡੇ ਪਿੱਛੇ?
ਤੜ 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 ਤੜ। ਅਮਨ, ਹਾਦਸਾ ਹੋ ਗਿਆ ਸੀ ਵਲੌਗਿੰਗ ਕਰਦੇ ਕਰਦੇ।
ਉਹ ਸਾਡੇ ਪਿੱਛੇ ਆ ਗਈ।
ਚੰਦ ਚੰਦ ਪਿੰਡ ਜਿਹੜੇ ਮੇਰੇ ਕੋਲ ਹੈਗੇ। ਸੋਨੂ ਦਾ ਫੋਨ ਡਿੱਗ ਗਿਆ ਸੀ ਉਹ ਉੱਥੇ, ਉਹ ਉੱਥੇ।
ਨਹੀਂ, ਤੂੰ ਚੰਦ ਮਿੰਟ ਕਿਉਂ ਜੀਣਾ ਈ ਪਿੱਛੇ?
ਨਹੀਂ ਅਮਨ, ਤੇ ਮਿੱਟੀ ਦੇ ਕੇ ਸੁਣੀ ਆ।
ਬਾਸਮਤੀ ਦੀ ਆ ਰਹੀ ਹੈ।
ਲਾਲੋ ਲਾਲ।
ਵੇਖ ਲਿਆ ਕੌਣ ਅੱਗੇ ਜਾਂਦਾ। ਦਮਨ ਮੋਟੇ ਕੋਲੇ ਭੱਜਿਆ ਹੀ ਨਹੀਂ ਜਾ ਰਿਹਾ। ਇਹਨਾਂ ਚੱਪਲਾਂ ਹੀ ਤੋੜ ਦੇਣੀਆਂ ਨੇ।
ਹਾਂ ਹਾਂ, ਇਹਨਾਂ ਦਾ ਕੁਛ ਨਹੀਂ ਜਾਣਾ, ਇਹ ਨੁਕਸਾਨ ਕਰਕੇ ਲੈ ਕੇ ਜਾਣਗੇ।
ਹੋਰ ਚੱਪਲ ਸ਼ੂ ਪਾ ਕੇ ਆਉਣੇ ਸੀ।
ਕਿੱਦਾਂ ਭੱਜ ਗਿਆ, ਫਿੰਗਰ ਤੇ ਸੱਟ ਵੱਜੀ ਹੋਈ, ਹੱਥ ਆ ਚੁੱਕ ਕੇ ਭੱਜੀ ਰਿਹਾ।
ਪਰਨੀਤ ਦੀ ਉਂਗਲ ਤੇ ਸੱਟ ਲੱਗੀ। ਸ਼ਦਾਈ ਦਮਨ ਭੱਜ।
ਅੱਜ ਪਹਿਲੀ ਵਾਰੀ ਵੇਖਿਆ ਪਾਟਾ ਢਿੱਡ ਮੈਂ ਤੇਜ਼ ਤੇਜ਼ ਜਾਂਦਾ।
ਨਹੀਂ, ਅੱਗੇ ਜਾ ਕੇ ਵਿਚਾਰੇ ਸਲੋ ਹੋ ਜਾਣਾ।
ਨਹੀਂ, ਤੇਜ਼ ਜਾ ਰਿਹਾ ਅੱਜ ਤਾਂ।
ਗੱਡੀਆਂ ਤੇ ਦੇ ਉਹਦੇ ਪਿੱਛੇ ਕਿੰਨੀਆਂ ਲੱਗੀਆਂ ਪਈਆਂ ਨੇ। ਕੱਲ ਅਮਨ ਦਾ ਖਰੜ ਵਾਲੀ ਦਾ ਅੱਜ ਵਿਚਾਰੇ ਦਾ ਫੋਨ ਆਇਆ, ਕਹਿੰਦੀ ਮੈਂ ਤੁਹਾਡੀ ਵੀਡੀਓ ਵੇਖਣੀ ਜੇ ਪਿਆਰਾ ਖੇਤਾਂ 'ਚ ਘੁੰਮਣ ਡਈਆਂ ਤੁਸੀਂ।
ਆ ਜਾਓ ਫਿਰ ਤੁਹਾਨੂੰ।
ਮੈਂ ਕਿਹਾ ਤੁਸੀਂ ਵੀ ਆਓ, ਤੁਹਾਨੂੰ ਪਤਾ ਲੱਗ ਜੂ ਆ ਕੇ। ਮੈਂ ਕਿਹਾ
ਹਾਂ,
ਚੱਲ ਦਮਨ ਭੱਜ ਪੁੱਤ ਭੱਜ।
ਤੁਹਾਨੂੰ ਵੀ ਸੈਰ ਕਰਾਈਏ ਤੇ ਆ ਜਾਓ।
ਡਾਕਟਰ ਨੇ ਕਿਹਾ ਕਿ ਭਾਈ ਸੈਰ ਕਰਿਆ ਕਰੋ, ਉਦੋਂ ਤੈਨੂੰ ਚੱਕਰ ਆ ਗਏ ਸੀ ਨਾ। ਹੈਂ ਦਮਨ, ਕੀ ਕਰ ਰਹੀ ਏ? ਖਾ ਖਾ ਕੀ ਰਿਹਾ?
ਮਿੱਟੀ
ਆਹੋ, ਮਿੱਟੀ ਨਾ ਕਿਤੇ ਗਗਨ ਤੇਰੇ ਮੂੰਹ ਤੇ ਭਰ ਜਾਣੀ ਮਿੱਟੀ ਕੈਚ ਕਰਦੀ ਕਰਦੀ।
ਸੁੱਟਣ ਜਿਹੜੇ ਵੀ ਲਈ
ਲੈ ਆਪਣੀ। ਲਓ ਜੀ, ਸਾਡਾ ਟਰੈਕਟਰ ਮੁੜ ਗਿਆ ਫਿਰ ਦੁਬਾਰਾ ਟਰਾਲੀ ਸਿੱਟ ਕੇ। ਆਪਾਂ ਨੂੰ ਯਾਦ ਹੀ ਨਹੀਂ ਰਿਹਾ ਵੀਡੀਓ ਬਣਾਉਣੀ ਆਪਾਂ। ਉਹ ਦੇ ਫਤਿਹ ਵੱਲ ਦੇ,
ਫਤਿਹ ਨੋ, ਉਹ ਡੌਗੀ ਪੋਟੀ ਕਰਦਾ, ਉਹਨੂੰ ਮਾਰਦਾ ਓ।
ਫਤਿਹ ਇੱਧਰ ਆ। ਉਹਨੂੰ ਪੋਟੀ ਵੀ ਨਹੀਂ ਕਰਨ ਦਿੰਦੀ।
ਉਹਨੂੰ ਪੋਟੀ ਨਹੀਂ ਕਰਨ ਦਿੱਤੀ ਵਿਚਾਰੇ, ਪੋਟੀ ਤਾਂ ਚੜ ਗਈ ਉਹਦੀ।
ਜੇ ਤੁਸੀਂ ਪੋਟੀ ਕਰਦੇ ਤੁਹਾਨੂੰ ਕੋਈ ਮਾਰਦਾ ਫੇਰ? ਮੈਂ ਕਰਦਾ ਹੀ ਰਹਿਣਾ, ਕਹਿੰਦਾ ਕਿੱਡਾ ਖਰਾਬ ਹੈ।
ਨਾ ਕਰਨਾ।
ਵੇਟ ਲਈ।
ਚਲ ਬੰਦ ਕਰਤਾ।
ਮਿੱਟੀ ਉੱਤੇ ਜਾਂਦਾ ਹਨਾ।
ਉਂਗਲੀ ਟੁੱਟੀ ਪਈ ਹੈ ਇਹਦੀ। ਯਾਰ ਕਿੰਨਾ ਪੈਟਰੋਲ ਜਿਹਾ ਚੜ ਗਿਆ ਨਾ।
ਉਹਦਾ ਇੱਧਰ ਆਈ ਨਾ ਸਾਰੀ ਹਵਾ ਜੀ।
ਬੈਠਣਾ ਤੇ ਬੈਠਣਾ।
ਹੈ
ਅਲਾ ਵਲੌਗ ਬਣਾਈ।
ਸਲੈਂਸਰ ਉਦਾਂ ਹੀ ਹੈ, ਠੀਕ ਹੈ, ਸਪੀਡ ਤੇ, ਠੀਕ ਹੈ ਬਣੀ,
ਵਾਈਟ ਤੇ ਲਾ ਦੇ, ਵਾਈਟ ਤੇ।
ਵਾਈਟ ਤੇ ਆ।
ਠੀਕ ਹੈ ਬਣੀ ਸਪੀਡ ਤੇ।
ਐਵੇਂ ਰੱਖ ਕੈਮਰਾ ਐਵੇਂ। ਹਾਂ, ਜ਼ੋਰ ਦੀ ਫੜ ਲੈ।
ਦੇਖੋ ਮਾੜਾ ਜਿਹਾ ਧਿਆਨ ਨਾਲ ਹੋਏ ਉੱਤੀ ਜਾਂਦਾ। ਦੇਖੋ ਗਾਇਸ, ਅਸੀਂ ਜਾ ਰਹੇ ਬੁਲਟ ਤੇ ਤੇ ਦੋਨੇ ਹੁਣ ਫਿਰ ਗਾਇਸ ਬੰਦੇ ਸਪੀਡ ਲਾਊਗਾ ਪੂਰੀ। ਦੇਖਿਓ ਗਾਇਸ, ਲਾ ਗਾਇਸ।
ਗਾਇਸ।
ਯਾਰ ਕਿੱਧਰ ਹੋ ਗਏ ਬੋਲ ਨੂੰ। ਓ ਤੇਰੀ ਬਾਏ। ਇੱਥੇ ਹੁਣ ਇੱਥੇ ਜ਼ਿਆਦਾ ਟੱਪਦਾ ਹੈ ਨਾ।
ਹੂੰ।
ਓਏ ਉਹੀ ਨਾ ਮਿੱਟੀ ਉੱਤੇ ਨਾ ਡਾਈ ਗਾਇਸ ਹੈ।
ਸਲਿੱਪ ਕਰ।
ਓਏ ਫੋਨ ਨੜੇਗਾ ਦੀ
ਤੂੰ ਘੁੱਟ ਕੇ ਫੜ ਕੇ ਰੱਖਣਾ ਫੋਨ।
ਮਾਰਦੇ ਨਹੀਂ ਇਹ ਤਾਂ।
ਮਨ ਚਲਾਂਦੀ ਏ। ਪਰਨੀਤ ਕਹਿੰਦਾ ਮਰਨਾ ਥੋੜੀ ਏ। ਕਾਹਤੋਂ ਮਰੋ ਤੁਸੀਂ ਐ, ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ।
ਰੇਸ ਨਾ ਦੇ ਦਿਓ ਕਿਤੇ ਚਾਉਣਿਆ।
ਉਹ ਉਧਰ ਤੇ ਲਾ ਲਾ।
ਇਧਰ ਆ, ਕਿਸ਼ੀ ਦੇ ਕੇ ਜਾ।
ਲਓ ਜੀ, ਹੁਣ ਦਮਨ ਚਲਾਉਣ ਲੱਗੀ। ਕਿੱਚੀ ਕਿੱਚੀ ਮੰਮਾ ਨੂੰ ਵੀ ਕਿੱਚੀ,
ਮਜ਼ੇ ਆ ਗਏ ਸੀ।
ਮਜ਼ੇ ਆ ਗਏ ਸੀ, ਮਜ਼ੇ ਆ। ਮੰਮਾ ਨੂੰ ਕਿਸ਼ੀ, ਮੰਮਾ ਰਹਿ ਗਏ।
ਮੰਮਾ ਨੂੰ ਵੀ, ਮੰਮਾ ਨੂੰ ਵੀ ਕਿੱਚੀ।
ਕਹਿੰਦਾ ਹਟ।
ਹੋ ਆ ਚਲੋ ਬਹਿ ਜਾ ਪਰਨੀਤ ਪਿੱਛੇ। ਫਤਿਹ ਸਾਈਡ ਤੇ, ਉਹ ਦੀਦੀ ਚਲਾ ਰਹੀ। ਜਿੱਡੀ ਦੀਦੀ ਓਡਾ ਹੀ ਬੁਲਟ ਆ।
ਜਮਾ ਇੱਥੇ ਉਹ ਹੈ
ਲੈ ਕਰਤਾ ਕੰਮ।
ਛੱਡ ਜਾ।
ਜਿਹੜੇ ਕੰਮ ਨੂੰ ਡਰਦੇ ਸੀ ਉਹੀ ਹੋ ਗਿਆ।
ਹੁਣ ਕੀ ਕਰਾਂ, ਹੌਲੀ ਹੌਲੀ ਛੱਡਾਂ?
ਹੌਲੀ ਹੌਲੀ ਕਲੱਚ ਛੱਡ, ਜਦੋਂ ਅੱਗੇ ਵਧਣ ਲੱਗੂਗਾ ਉਦੋਂ ਰੋਕ ਦੇ ਬਸ। ਚੱਲ ਰੇਸ ਦੇ ਨਾਲ ਹੌਲੀ ਹੌਲੀ ਕਲੱਚ ਛੱਡ।
ਓ ਮੰਮਾ, ਚਲਾ ਲਿਆ।
ਓਏ, ਲੈ ਕੇ ਦਮੂ।
ਮੰਮਾ, ਦੇਖੋ।
ਓਏ ਹੋਏ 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 ਹੋਏ, ਡਰਦੀ ਦੇ ਪਈ।
ਉਹ ਦਮਨ ਲੈ ਲੈ ਗਈ, ਲੈ ਗਈ ਦਮਨ, ਲੈ ਗਈ। ਦਮਨ ਜਿੱਡੀ ਹੈਗੀ ਓਡਾ ਹੀ ਬੁਲਟ ਹੈ।
ਇਹ ਤੇ ਲੱਤ ਲਾ ਕੇ ਵੀ ਨਹੀਂ ਕੱਢਦਾ ਭਾਰਾ ਪਤਾ ਕਿੰਨਾ। ਚਾਹੇ ਬੁਲਟ ਦਾ ਮੋੜ ਮੁੜਨਾ ਆਪਾਂ, ਚਾਹੇ ਸਕੂਟਰੀ ਤੇ ਮੋੜ ਮੁੜਨਾ ਤੇ ਚਾਹੇ ਜ਼ਿੰਦਗੀ ਦਾ ਮੋੜ ਮੁੜਨਾ, ਹਮੇਸ਼ਾ ਮੋੜ ਮੁੜਨਾ ਹੀ, ਜਿਹੜਾ ਨਵਾਂ ਮੋੜ ਆਉਂਦਾ ਨਾ ਕੋਈ, ਉਹ ਹੀ ਹਮੇਸ਼ਾ ਔਖਾ ਹੁੰਦਾ।
ਆਹ ਔਖਾ ਹੁੰਦਾ, ਸਹੀ ਗੱਲ।
ਜੇ ਤੁਸੀਂ ਉਹ ਮੁੜ ਜਾਂਦੇ ਹੋ ਨਾ ਤੇ ਸਿੱਧੇ ਰਾਹ ਤੇ ਚੱਲ ਪੈਂਦੇ ਹੋ ਨਾ, ਤੇ ਬਸ ਫੇਰ ਸਾਰਾ ਕੁਝ ਸੈੱਟ।
ਫਿਰ ਜ਼ਿੰਦਗੀ ਬਹੁਤ ਵਧੀਆ।
ਸਾਰੀਆਂ ਉਦਾਹਰਨਾਂ ਆਪਣੇ ਆਸ-ਪਾਸ ਹੀ ਨੇ, ਦੇਖ ਲੈ ਹਨਾ, ਹਰੇਕ ਚੀਜ਼ ਦੀ।
ਹਾਂ, Very good.
ਮੰਮਾ, ਹੁਣ ਮੈਂ ਵੀ ਕਿਸੇ ਨਾਲ ਬੈਠ ਕੇ ਚਲਾਣਾ ਹੈ।
ਆ ਵੀਰੇ ਨਾਲ।
ਬੜੀ ਕਿ ਮੈਂ ਵੀ ਬਹਿਣਾ ਤੇਰੇ ਨਾਲ ਅੱਗੇ।
ਏਦਾਂ ਤੂੰ ਬੁਲਟ ਰੇੜ ਕੇ ਲਿਆਈ ਆਂ, ਥੱਕ ਗਈ ਆਂ, ਚਲਾ ਕੇ ਆਈ ਆਂ।
ਮੰਮਾ, ਮੈਂ ਵੀ ਇਹਦੇ ਨਾਲ ਅੱਗੇ ਬਹਿ ਕੇ ਚਲਾਣਾ ਹੈ।
ਚਲਾ ਲਓ, ਵੀਰੇ ਨਾਲ ਚਲਾ ਲਈ।
ਨਹੀਂ ਨਹੀਂ ਪੁੱਤ, ਅੱਗੇ ਉਹ, ਅਰੇ ਅੱਗਾ ਨਹੀਂ ਚਲਾਉਣਾ ਗਗਨ, ਇਹ ਕੋ ਸੰਭਲਦਾ ਨਹੀਂ।
ਹਾਂ ਪਤਾ ਵੀਰੇ ਤੋਂ ਉਹਦੇ ਥੱਲੇ ਮਿੱਟੀ ਪੋਲੀ ਨਾ ਸਟੈਂਡ ਸਰ।
ਅੱਗੇ ਅੱਗੇ ਨਹੀਂ ਹੈ, ਅੱਗੇ ਸੰਭਾਲਿਆ ਨਹੀਂ ਆਣਾ ਨਾਲੇ ਆ ਕੇ।
ਉਹ ਤੇ ਵੀਰੇ ਤੋਂ ਸੰਭਾਲਿਆ ਨਹੀਂ ਜਾਂਦਾ।
ਉਹ ਨਿਆਣਾ ਪੁੱਤ, ਪਾਪਾ ਨਾਲ ਚਲਾਈ।
ਕੀ ਹੋ ਗਿਆ?
ਹੋ ਗਿਆ ਜੇ ਭਾਊ, ਕੀ ਹੋ ਗਿਆ?
ਪਹਿਲਾਂ ਬੁਲਟ ਚੋਗਾ ਤਾਂ ਹੋ ਜਾ,
ਹੋਰ ਪੈਰ ਤਾਂ ਥੱਲੇ ਲੱਗਣ ਲੱਗ ਜਾਣ ਫਿਰ ਚਲਾ ਲਈ।
ਪੈਰ ਛੱਡ ਦੇ, ਇਹਦੇ ਹੱਥ ਨਹੀਂ ਪਹੁੰਚਦੇ।
ਆ ਚਲ ਆਇਆ, ਇਹਨੂੰ ਤਾਂ ਚੁੱਕ ਲੈ ਜਿਹੜਾ ਹੁਣ ਲਿਆਂਦਾ, ਇਹ ਵੀ ਬੁਲਟ ਹੀ ਆ ਤੇਰਾ, ਹਾਰ ਲਿਆ।
ਹਾਂ, ਇਹ ਹਾਰ ਲਿਆ, ਇਹ ਬੁਲਟ ਥੋੜੀ ਹੈ
ਆਇਆ
ਯਾਰ। ਦਮੂ ਬੁੱਲਾਂ ਚੱਲਦਾ ਦੇਖ।
ਕੁਰ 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 ਐ ਬੋਲਾ ਚੱਲਦਾ ਬੋਲਾ ਚ।
ਹਾਂ ਦੇਖੀ ਓਏ ਓਏ, ਉਧਰ ਉਹ ਨੇ।
ਓਏ ਤਮੂੜੀਆਂ ਨੇ।
ਹਾਂ, ਛੇਤੀ ਆ, ਛੇਤੀ ਆ ਜਾ। ਉਹਦੇ ਉਹ ਹੈ ਮਖਿਆਲ ਜਾ, ਛੇਤੀ ਆ।
ਆਇਆ
ਲੜ ਗਈ ਨਾ ਇੱਕ ਅੱਧੀ ਹਫਤਾ ਸੋਚ ਨਹੀਂ ਉਤਰਨੀ। ਪਕਾਨੇ ਜਿੱਡਾ ਹੋ ਜਾਏਗਾ।
ਅੱਗੇ ਹੀ ਪਕਾ ਨੇੜ।
ਇੰਨਾ ਵੀ ਨਹੀਂ ਹੈਗਾ ਫਿਸਿਆ ਪਕਾਨੇ। ਜ਼ੋਰ ਲਾ, ਜ਼ੋਰ ਲਗਾ ਕੇ ਹਈਸ਼ਾ।
ਤੇਰੀ ਖੁਰਾਕ ਬੜੀ ਆ।
ਝੋਟੇ ਜਿੰਨੀ ਖਰਾਬ। ਓਏ ਦੇ ਯਾਰ, ਮੈਂ ਕਰਾਂ।
ਫਸ ਗਈ।
ਹਾਂ ਹਾਂ, ਛੱਡ ਦੇ, ਛੱਡ।
ਗਾਇਜ਼, ਅਸੀਂ ਪੈਲੀ ਚੋਂ ਆ ਗਏ ਸੀ ਤੇ ਅਸੀਂ ਰੋਟੀ ਰੋਟੀ ਖਾ ਲਈ ਤੇ ਹੁਣ ਅਸੀਂ ਫੇਰ ਚੱਲੇ ਹਾਂ ਕੋਠੇ ਤੇ।
ਹੁਣ ਆਪਾਂ ਚੱਲੇ ਹਾਂ ਕੋਠੇ ਤੇ।
ਬਸ ਰੋਟੀ ਰੋਟੀ ਖਾ ਕੇ ਸੈਰ ਕਰਨ ਚੱਲੇ ਹਾਂ। ਆ ਜਾਓ ਅਵਤਾਰ, ਤੁਸੀਂ ਵੀ ਆ ਜਾਓ। ਆ ਸੋਫੇ ਤੇ ਅਸੀਂ ਕੱਪੜਿਆਂ ਵਾਸਤੇ ਲਿਆਂਦੇ ਨੇ, ਬਹਿਣ ਵਾਸਤੇ ਥੋੜੀ ਲਿਆਂਦੇ ਨੇ।
ਟੈਂਕਰ ਟੈਂਕਰ ਟਰੱਕ
ਲਓ ਗਾਇਸ, ਕੋਠੇ ਤੇ ਆ ਗਏ ਆਪਾਂ।
ਕਿੰਨਾ ਉੱਚਾ ਕਰਦਾ ਦੇਖ।
ਓ ਟਰੱਕ ਹੀ ਟਰੱਕ। ਸਾਡਾ ਬੁਟੀਕ ਕਿੰਨਾ ਉੱਚਾ।
ਟੈਂਕ ਜਾ ਰਿਹਾ, ਟੈਂਕ ਟੈਂਕ।
ਤੇ ਇੱਥੇ ਮੰਜੇ ਸਾਡੇ ਲੱਗੇ ਤੇ ਕੋਠੇ ਤੇ ਬਹਿੰਦੇ।
ਉਹ ਇੱਥੇ ਮਨ ਚੱਲ ਰੋ ਰੋ, ਅੱਗ ਲੱਗ ਗਈ।
ਉੱਥੇ ਅੱਗ ਲਾਈ ਹੋਣੀ ਉਹ ਨਾੜ ਨੂੰ।
ਮਸਾਈਲ ਲੱਗਦਾ ਨਾ ਮਸਾਈਲ।
ਨਾ ਪੁੱਤ, ਮਸਾਇਲਾਂ ਕਾਹਤੋਂ ਡਿੱਗਣ, ਰੱਬ ਸੁੱਖ ਰੱਖੇ।
ਇੱਕ ਤੈਨੂੰ ਯਾਦ ਹੈ, ਇੱਕ ਵਾਰ ਅਸੀਂ ਨੇ ਲਾਇਆ ਸੀ ਆਪਾਂ ਦੇ ਗੇੜੇ ਤੇ ਗੇੜਾ, ਦੇ ਗੇੜੇ ਤੇ ਗੇੜਾ, ਬੱਠਲਾਂ ਬੱਠਲਾਂ ਨਾਲ।
ਉਦੋਂ ਤਾਂ ਅਵਤਾਰ ਭਰਤ ਭਰਤ ਵੀ ਬੜੀ ਪਈ ਸੀ ਉਦੋਂ।
ਹਾਂ, ਅੰਦਰ ਇੱਧਰ ਇੱਧਰ ਪਿੰਡ ਉਦੋਂ ਆ ਕਿੰਨਾ, ਹਾਂ, ਇੰਨਾ ਨਹੀਂ ਹੁੰਦਾ।
ਲੈਂਟਰ ਉਦੋਂ ਕਿਹੜਾ ਮਸ਼ੀਨਾਂ ਦਾ ਰਿਵਾਜ ਹੁੰਦਾ ਸੀ ਜਦੋਂ ਪਿੰਡ।